ਰਾਧਾ ਸੁਆਮੀ ਸਤਸੰਗ ਤੇ ਸ਼ਿਮਲਾ ਗਏ ਦੋ ਵਿਅਕਤੀਆਂ ਦੀ ਮੌਤ ਅਤੇ ਇੱਕ ਦਸ ਸਾਲ ਦਾ ਬੱਚਾ ਪਾਣੀ ਵਿੱਚ ਰੁੜਿਆ। ਇਸ ਸੰਬੰਧ ਵਿੱਚ ਜਦੋਂ ਜ਼ਿਲ੍ਹਾ ਨਵਾਂਸ਼ਹਿਰ ਦੀ ਸਬ ਤਹਿਸੀਲ ਬੰਗਾ ਦੇ ਪਿੰਡ ਬਾਹੜ ਮਾਜਰਾ ਵਿਖੇ ਜਾ ਕੇ ਦੇਖਿਆ ਗਿਆ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਕੁਝ ਕਹਿਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਨਾਲ ਹੀ ਪਿੰਡ ਦੇ ਵਸਨੀਕਾਂ ਨੇ ਦੱਸਿਆ ਕਿ ਇਹ ਵਿਅਕਤੀ ਸਤਸੰਗ ਲਈ ਸ਼ਿਮਲਾ ਤੋਂ ਅੱਗੇ ਗਏ ਹੋਏ ਸਨ। ਅਚਾਨਕ ਗੱਡੀ ਦਾ ਸੰਤੁਲਨ ਵਿਗੜਨ ਕਾਰਨ ਗੱਡੀ ਡੂੰਘੀ ਖੱਡ ਵਿੱਚ ਜਾ ਡਿੱਗੀ, ਜਿਸ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਇੱਕ ਦਸ ਸਾਲ ਦਾ ਬੱਚਾ ਜੋ ਕਿ ਪਾਣੀ ਵਿੱਚ ਵਹਿ ਗਿਆ, ਜਿਸ ਦੀ ਭਾਲ ਹਜੇ ਵੀ ਜਾਰੀ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਪਿੰਡ ਬਾਹੜ ਮਾਜਰਾ ਤੋਂ ਲਾਈਵ ਤਸਵੀਰਾਂ Punjabi Station ਤੇ।
ਬਾੜ ਮਜਾਰੇ, ਇਹ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਹੈ ਜੀ, ਹਿਮਾਚਲ ਵਿੱਚ ਗੱਡੀ ਜਾਂਦੀ ਸੀ ਸਤਸੰਗ ਘਰ ਬਿਆਸ, ਬਿਆਸ ਵਾਲਿਆਂ ਦਾ, ਅਤੇ ਉੱਥੋਂ ਗੱਡੀ ਉਹ ਖੱਡ ਵਿੱਚ ਡਿੱਗ ਪਈ ਜੀ।
ਹਾਂਜੀ।
ਬਾਕੀ ਸਾਨੂੰ ਕੁਛ ਇਹਦੇ ਬਾਰੇ ਕੁਛ ਪਤਾ ਨਹੀਂ, ਇਨਫੋਰਮੇਸ਼ਨ ਨਹੀਂ ਹੋ ਰਹੀ ਜੀ।
ਅ, ਜਿਹੜਾ ਦਸ ਸਾਲ ਦਾ ਬੱਚਾ ਬਨੀਤ ਹੈ, ਉਹਦੇ ਬਾਰੇ ਕੁਝ ਪਤਾ ਲੱਗਾ?
ਕੋਈ ਪਤਾ ਨਹੀਂ ਲੱਗਾ ਜੀ, ਲਾਪਤਾ।
ਹਾਲੇ ਹਾਂ, ਬ- ਉਹਨਾਂ ਇੱਥੋਂ ਗਏ ਕਿੰਨੇ ਜਣੇ ਸੀਗੇ?
ਇੱਥੋਂ ਤਕਰੀਬਨ ਤਿੰਨ ਚਾਰ ਜ- ਚਾਰ ਜਣੇ ਗਏ ਸੀ ਇੱਕ ਬੰਗਾ ਦਾ।
ਚਾਰ ਜਣੇ ਗਏ ਸੀਗੇ, ਪੰਜਵਾਂ ਉੱਥੋਂ ਕੋਈ ਲੋਕਲ ਲੱਗ ਗਿਆ।
ਹਾਂਜੀ ਹਾਂਜੀ।
ਅ, ਇਹ ਕਿੱਥੇ ਸਤਸੰਗ ਕਰਨ ਗਏ ਸੀਗੇ ਬਿਆਸ ਵਾਲਿਆਂ ਦਾ?
ਆਹ ਆਪਣੇ ਸ਼ਿਮਲੇ ਤੋਂ ਅੱਗੇ ਸੀ ਜੀ।
ਸ਼ਿਮਲੇ ਤੋਂ ਅੱਗੇ।
ਹਾਂਜੀ।
ਅ- ਅੱਗੇ ਵੀ ਜਾਂਦੇ ਆ?
ਆਹ ਡਿਊਟੀਆਂ ਲੱਗਦੀਆਂ ਹਫ਼ਤੇ ਬਾਅਦ।
ਹਫ਼ਤੇ ਬਾਅਦ ਡਿਊਟੀ ਲੱਗਦੀ ਸੈਂਟਰ।
ਹਾਂਜੀ ਹਾਂਜੀ, ਸੈਂਟਰ ਵਿੱਚ। ਹਾਂਜੀ।
ਕਿਹੜੇ ਸੈਂਟਰ ਤੋਂ ਗਏ ਸੀਗੇ?
ਇਹ ਮੜਾਲੀ ਸੈਂਟਰ ਤੋਂ ਸੀ ਅਤੇ ਗਏ ਬੰ- ਬੰਗੇ ਨਾਲ ਸੀ ਨਾਲ।
ਬੰਗਿਆਂ ਤੋਂ।
ਹਾਂਜੀ।
ਇਹ ਰਾਧਾ ਸੁਆਮੀ ਡੇਰੇ ਦੇ ਨਾਲ ਹੈਗੇ।
ਹਾਂਜੀ, ਡੇਰੇ ਨਾਲ ਸੀ ਰਸਮ ਗਿਆ ਸੀ।
ਉਹ ਸਤਸੰਗ ਬਿਆਸ ਵਾਲਿਆਂ ਦਾ ਉੱਥੇ ਕਰਨ ਗਏ ਸੀ।
ਹਾਂਜੀ ਹਾਂਜੀ।
ਠੀਕ।